ਓਏ ਆਹ ਕਿੱਧਰੋਂ ਆ ਗਿਆ ਓਏ? ਲੱਗਦਾ ਭੁੱਲ ਗਿਆ ਪੁਰਾਣਾ ਵੈਰ। ਜਾਣਾ ਪੈਣਾ ਟੀਟੂ ਭਲਵਾਨ ਕੋਲੇ, ਪਹਿਲਾਂ ਸੀ ਜਿਹੜਾ ਬਚ ਗਿਆ, ਹੁਣ ਕਢਾਉਣਾ ਇਹਦੇ ਕੜੱਲ। ਸਾਲਾ ਮੇਰਾ ਐਂ ਭਜੜੀ।
1 2 6 10 20 30।
ਕਿਹੜਾ ਏ ਉਹ ਭਲਵਾਨਾ? ਕੀ ਕਰੀ ਜਾਂਦਾ? ਪਿੰਡ 'ਚ ਆਪਣਾ ਵੈਰੀ ਆਇਆ ਫਿਰਦਾ।
ਉਹ ਕਿਹੜਾ ਜੰਮ ਪਿਆ?
ਓਏ ਉਹੀ ਆਪਣਾ ਪੁਰਾਣਾ ਵੈਰੀ।
ਕਿਹੜਾ?
ਓ ਯਾਰ ਉਹੀ।
ਕਿਹੜਾ ਯਾਰ?
ਉਹ ਜੈਲੀ ਯਾਰ।
ਜੈਲੀ?
ਉਹ ਜਿਹੜਾ ਆਪਾਂ ਕਣਕਾਂ ਵੇਚੀ ਲੰਘਾਇਆ ਸੀ।
ਅੱਛਾ ਅੱਛਾ, ਉਹ ਫੇਰ ਆ ਗਿਆ?
ਉਹ ਫੇਰ ਆ ਗਿਆ, ਸਾਈਕਲ ਤੇ ਫਿਰਦਾ ਸੀ।
ਲੱਗਦਾ ਚਬਾਉਣੇ ਹੀ ਪੈਣਗੇ ਉਹਨੂੰ ਛੋਲੇ ਹੁਣ।
ਹਾਂ।
ਕਿੱਧਰ ਨੂੰ ਗਿਆ ਉਹ?
ਇੱਥੇ ਹੀ ਫਿਰਦਾ ਸੀ ਸਾਈਕਲ ਤੇ।
ਯਾਰ ਪਹਿਲਵਾਨ ਦੀ ਕੁੱਟ ਤਾਂ ਕੋਈ ਭੁੱਲਿਆ ਹੀ ਨਹੀਂ।
ਉਹ ਬੱਸ ਕਰੋ ਭਰਾਵਾ, ਕੁੱਟਿਆ ਕਦੋਂ ਸੀ ਆਪਾਂ ਨੂੰ?
ਓਹੋ ਸੱਚ ਕੀ ਭੱਜ ਗਿਆ ਸੀ ਨਾ ਕਣਕ ਵੇਚਦੀ।
ਹਾਂ, ਐਵੇਂ ਬੜਾਈਆਂ ਮਰੀ ਜਾਂਦਾ।
ਚੱਲ ਫਿਰ ਪਾ ਦਈਏ ਗੇਮ ਉੱਤੇ।
ਪਾ ਦਿੰਨੇ ਆ।
ਚੱਲ ਫਿਰ ਚੱਲ ਆ ਜਾ ਫਿਰ ਹੁਣ ਸਹੀ ਚੱਕਣ ਦੇ ਮੈਨੂੰ ਟੀ-ਸ਼ਰਟ।
ਆ ਚੱਲੀਏ। ਚੱਲ ਆ ਜਾ। ਉਹ ਪਤੰਦਰਾ ਸ਼ਰਟ ਪੁੱਠੀ ਪਈ ਜਾਂਦਾ, ਸਿੱਧੀ ਦਾ ਪਾ ਲਾ।
ਓਹੋ ਪੁੱਠੀ ਹੋ ਗਈ।
ਸਿੱਧੀ ਕਰ ਲੈ ਇਹਨੂੰ।
ਚੱਲ ਗੇਟ ਭੇੜ ਆਪਣਾ।
ਗੇਟ ਲਾ ਦਈਏ ਕਿ ਚੋਰ ਚਾਰ ਹੀ ਨਾ ਵੜਦੇ। ਆ ਜਾਗਰ ਵੈਲੀ ਨੀਗਾ?
ਲੱਗਦਾ ਤਾਂ ਉਹੀ ਆ।
ਉਹ ਇਹਨੂੰ ਵੀ ਲੈ ਚੱਲੀਏ, ਇਹਦੇ ਨਾਲ ਵੀ ਪੁਰਾਣੀ ਦੁਸ਼ਮਣੀ ਆ ਉਹਦੀ।
ਹਾਂ ਹਾਂ, ਇਹਦੀ ਬੜੀ ਭੂਤ ਨਹੀਂ ਭੁਲਾਈ ਸੀ ਉਹਨੇ, ਨਾਲ ਹੀ ਸਿਰ ਤੇ ਹੀ ਪਤੰਦਰ ਨੇ ਉਹਨੂੰ।
ਚੱਲ ਉਹ ਜਾਗਰ, ਜਾਗਰਾ ਓਏ, ਉਹ ਜਾਗਰਾ, ਉਹ ਇਹਨੂੰ ਤਿੱਖਾ ਕਰਨ ਦੀ ਕੀ ਲੋੜ ਆ?
ਉਹ ਜਾਗਰਾ,
ਜਿਹਦੇ ਤੋਂ ਇੱਕ ਵਾਰੀ ਦੰਦੀ ਭਰ ਤੂੰ ਜ਼ਹਿਰ ਪੈ ਜੂ ਉਹਦੇ।
ਉਹ ਸਰੈਂ ਸਰੂਨ ਤੇ ਲਵਾ ਲਾ ਇਹਨੂੰ, ਡਲੇ ਤੇ ਘਸਾਈ ਜਾਂਦਾ। ਕੀ ਕਰਨ ਲਈ ਕਰਦਾ ਮੈਂ ਤਿੱਖਾ ਇਹਨੂੰ?
ਪੈਰੀਆਂ ਦੀਆਂ ਹਿੱਕਾਂ ਪਾੜਨ ਵਾਸਤੇ ਰੱਖਿਆ।
ਰੱਖਿਆ ਹਿੱਕਾਂ ਬਾੜ ਨੂੰ, ਤੇਰੀ ਹਿੱਕ 'ਚ ਨਾ ਕਰ ਦਨ ਖਬੋ ਦੇ ਕੋਈ, ਇਹ ਵੇਖ ਕੇ ਰਹੀਂ।
ਉਹ ਨਾਲੇ ਤੇਰਾ ਵੈਰੀ ਆਇਆ ਫਿਰਦਾ ਜਿਹਨੇ ਤੇਰੀ ਢੂਈ ਭੰਨੀ ਸੀ।
ਤੂੰ ਹੀ ਢਾਈ ਨਹੀਂ ਭੰਨੀ, ਕੱਲਾ ਨਾਲੀ ਜੀ ਸਿੱਟਿਆ ਸੀ।
ਹਾਂ ਓਏ, ਪਰ ਅਸੀਂ ਧੋਤਾ ਸੀ ਤੈਨੂੰ, ਦਿਮਾਗ 'ਚ ਆ ਗਿਆ ਮੇਰੇ।
ਉਹ ਚੱਲ ਬੱਸ ਕਰ ਹੁਣ, ਇਹਨੂੰ ਥੋੜੀ ਰਗੜੀ ਜਾਊਂਗਾ। ਤੇਰਾ ਵੈਰੀ ਆ ਫਿਰਦਾ ਪਿੰਡ 'ਚ, ਆਇਆ ਬਦਲਾ ਲੈਣ ਚੱਲ ਗਿਆ ਆਪਾਂ ਉੱਥੋਂ।
ਚੱਲ ਫਿਰ ਚੱਲ ਗਏ।
ਓਏ ਹੁਣ ਤਾਂ ਤੇਰੀਆਂ ਲੱਤਾਂ ਭਾਰ ਚੱਲਦੀਆਂ, ਕਦੇ ਅੱਗੇ ਵਾਲੀ ਹੋਵੇ।
ਨਾਲੀ ਨੂਲੀ ਤੋਂ ਨਾਲੇ ਦੂਰ ਰਹੀਂ, ਕਿਤੇ ਫੇਰ ਨਾਲੀ 'ਚ ਕੱਢਣਾ ਪਵੇ।
ਚੱਲ ਚੱਲ, ਸਹੀ ਗੱਲ ਆ।
ਓ ਯਾਰ ਇਹਨੂੰ ਅੰਦਰ ਰੱਖ ਲਾ, ਕਿਤੇ ਹੋਰ ਤੋਂ ਲੱਤਾਂ ਬਣਵਾ ਦੇ, ਐਵੇਂ ਲੱਤਾਂ ਨਾ ਪਵਾ ਦੇ ਕਿਸੇ ਤੋਂ। ਇਹਨੂੰ ਅੰਦਰ ਰੱਖ ਪਹਿਲਾਂ।
ਸਹੀ ਗੱਲ ਆ, ਲਕੋਲਾ ਯਾਰ ਇਹਨੂੰ ਕਿਤੇ ਵੇਖ ਕੇ ਪਹਿਲਾਂ ਕਣਕਾਂ ਲੰਘਿਆ ਸੀ, ਹੁਣ ਕਿਤੇ ਰੂੜੀਆਂ ਲੰਘ ਗਿਆ।
ਉਹ ਪਾਲਾ ਯਾਰ ਇਹਨੂੰ ਅੰਦਰ ਯਾਰ, ਹੋਰ ਸਾਡੇ ਮਗਰ ਵੀ ਕੁੱਤੇ ਪਵਾਉਣਾ ਆਹ ਦਾ ਬਦਲਾ ਆਪ ਲਿਆਈ।
ਗੱਲ ਸਹੀ ਆ, ਪਾਲਾ ਯਾਰ ਇਹਨੂੰ, ਨਾਰੀਅਲ ਛਿੱਲਣ ਵਾਲਾ ਲੱਗਦਾ ਬਦਮਾਸ਼ ਘੱਟ ਤੇ।
ਆ ਕਾਹਦੀ ਬਦਮਾਸ਼ਾਂ ਵਾਲੀ ਇਹਦੀ ਠੋਕਾ ਯਾਰ, ਇਹ ਬਦਮਾਸ਼ ਐ ਜਾਂਦੇ।
ਆਓ ਬੈਠਾ ਓਏ,
ਲੱਗਦਾ ਚੈਨ ਲੈ ਗਈ ਉਹਦੀ। ਹਲੋ, ਉਹ ਕਿਵੇਂ ਅੱਜ ਰਾਹ ਭੁੱਲਿਆ ਫਿਰਦਾ?
ਉਹ ਕੁਛ ਨੀ ਕੁਛ ਨੀ, ਮੈਂ ਤਾਂ ਵੈਸੇ ਇੱਧਰ ਦੀ ਲੰਘਦਾ ਸੀ।
ਮੈਨੂੰ ਲੱਗਦਾ ਪਹਿਲਾਂ ਵਾਲਾ ਹੁੱਜਾ ਭੁੱਲ ਗਿਆ।
ਤਾਂ ਹੀ ਫਿਰਦਾ ਇਧਰ ਪਿੰਡ ਦੁਬਾਰਾ ਇਹ।
ਬੋਲ ਜਾਗਰਾ ਇਹਨੂੰ ਕੁਛ।
ਉਹ ਪਹਿਲਾਂ ਵਾਲੀਆਂ ਇਹਨੇ ਕੀ ਦੱਸਣੀਆਂ ਆ? ਜਾਗਰਾ ਬੋਲਣਾ ਕੁਛ ਤੂੰ?
ਨਹੀਂ ਬਾਈ ਜੱਲੀ, ਮੈਂ ਕੀ ਬੋਲਣਾ, ਮੈਨੂੰ ਤਾਂ ਆਹ ਲੈ ਕੇ ਆਏ ਆ।
ਉਹ ਜਾ ਸਾ ਕਰਨੀ ਦਾ, ਤੂੰ ਕਾਹਦਾ ਬਦਮਾਸ਼ ਆ?
ਬਦਮਾਸ਼ੀ ਨੂੰ ਲੀਕ ਲਾਤੀ ਸਾਲੇ ਨੇ। ਉਹ ਐਵੇਂ ਛੁਰੀਆਂ ਜਿਹੀਆਂ ਤਿੱਖੀਆਂ ਕਰੀ ਜਾਂਦਾ ਸੀਗਾ ਕੰਜਰ ਦਾ, ਘੰਟਾ ਹੋ ਗਿਆ ਡਲੇ ਤੇ ਘਸਾਈ ਜਾਂਦੇ।
ਬਾਈ ਯਾਰ ਇਹਦੇ ਨਾਲੀਆਂ 'ਚ ਡਿੱਗਣ ਵਾਲਾ ਹੀ ਆ, ਐਵੇਂ ਹੀ ਲੈ ਜਾਂਦਾ ਨਾਲ ਆਪਣਾ।
ਉਹ ਮੈਨੂੰ ਲੱਗਦਾ ਉਹ ਵੀ ਚੱਕ ਕੇ ਲੈ ਆਉਣਾ ਕਿਸੇ ਦਾ ਇਹ।
ਜਾ ਜਾ ਜੱਲੀ ਤਾਂ ਮੇਰਾ ਬਾਈ ਆ, ਮੈਂ ਤਾਂ ਚੱਲਿਆ। ਜੱਲੀ ਬਾਈ ਮੈਂ ਫਿਰ ਚੱਲ ਚੱਲਿਆ, ਤਾਂ ਐਵੇਂ ਬੱਦਲ ਬੁੱਦਲ ਦਾ ਕਹਿ ਕੇ ਲਾਏ ਆ ਮੈਨੂੰ।
ਕਿਹੜਾ ਚੱਲਣਾ ਤੂੰ?
ਉਹ ਮੈਂ ਫਿਰ ਲੱਕੜਾਂ ਲੁੱਕੜਾਂ ਲੈ ਕੇ ਆਉਣੀਆਂ ਯਾਰ।
ਆਏ ਕਿਵੇਂ ਸੀ?
ਓਏ ਤਾਂ ਐਵੇਂ ਬੱਦਲ ਬੁੱਦਲ ਦਾ ਕਹਿ ਕੇ ਲਾਏ ਸੀਗੇ ਯਾਰ। ਜਾਓ ਜਾਓ।
ਜੱਦੇ ਬਦਮਾਸ਼ਾਂ ਦੇ ਐਵੇਂ ਚੱਕ ਲੈਂਦਾ ਨੀਂਦਰੇ ਦੇ ਮਾਰੇ ਨੂੰ।
ਓਏ ਐ ਜਿਹਨੂੰ ਨਵਾਕੇ ਤੇ ਲੈ ਜੇ ਤਾਂ ਠੁੱਡੇ ਪਵਾ ਦੇ, ਅਗਲੇ ਦੇ ਪੱਖ ਦਾ ਹੋ ਜੇ।
ਇਹ ਗੱਲ ਤੋਂ ਤਾਂ ਮੈਂ ਸਮਝ ਗਿਆ ਵੀ ਤੁਸੀਂ ਆਏ ਤਾਂ ਕਿਸੇ ਹਿਸਾਬ ਨਾਲ ਹੀ ਆ। ਕਿਵੇਂ, ਕੀ ਗੱਲ ਆ?
ਗੱਲ ਤਾਂ ਕੀ ਹੋਣੀ ਸੀਗੀ।
ਉਹਦਾ ਲੰਘ ਹੀ ਮਰੀ ਭਲਾ, ਤੂੰ ਦੱਸ ਹੁਣ ਕੀ ਚਾਹੁੰਦਾ?
ਉਹ ਤਾਂ ਲੰਘ ਗਿਆ, ਤੇਰੇ ਨਾਲ ਮੈਂ ਬਾਅਦ ਚ ਨਿਬੜਦਾ। ਤੂੰ ਵੀ ਲੜਨ ਆਇਆ ਓਏ?
ਹਾਂ ਹਾਂ, ਮੈਂ ਆਇਆ ਬਾਈ ਨਾ।
ਅੱਛਾ, ਤੂੰ ਲੜ ਲੇਗਾ।
ਹੋਰ ਮੈਂ ਡੋਲੇ ਛੋਲੇ ਕਾਹਦੇ ਇੱਥੇ ਬਣਾਏ ਆ? ਐਵੇਂ ਨਹੀਂ ਪਹਿਲਵਾਨ ਪਹਿਲਵਾਨ ਹੁੰਦੇ।
ਬੋਕੀ ਵਾਲੀ ਗੱਲ ਭੁੱਲ ਗਿਆ ਤੂੰ ਫਿਰ, ਹੈਂ?
ਉਹ ਨਹੀਂ ਬਾਈ, ਮੈਂ ਤਾਂ ਉਹੀ ਆ ਗਿਆ ਯਾਰ।
ਕਿਹੜੀ ਬੋਕੀ ਵਾਲੀ ਆ?
ਤੇਰੇ ਨਾਲ ਤਾਂ ਮੈਂ ਨਿਬੜਦਾ ਨਹੀਂ, ਤੂੰ ਦੱਸ ਬੋਕੀ ਵਾਲੀ ਭੁੱਲ ਗਿਆ ਫਿਰ, ਹੈਂ?
ਵਾਹ ਬੇਲੀਆ,
ਉਹ ਨਹੀਂ ਨਹੀਂ ਬਾਈ, ਮੈਂ ਤਾਂ ਉਹੀ ਆ ਗਿਆ ਤੁਰਦਾ ਫਿਰਦਾ।
ਉਹ ਤੂੰ ਗੱਲਾਂ ਕਿਹੜੀਆਂ ਕਰੀ ਜਾਂਦਾ, ਮੇਰੇ ਨਾਲ ਆਇਆ ਤੂੰ?
ਓ ਯਾਰ ਤੂੰ ਰੋਕ ਯਾਰ।
ਤੂੰ ਲੜਨਾ
ਉਹ ਬਾਈ ਨਹੀਂ ਬਾਈ, ਆਪਾਂ ਥੋੜੀ ਲੜਨਾ, ਆਪਾਂ ਭਰਾ ਬਾਈ।
ਲੜੇਗਾ ਫਿਰ ਜੈਲੀ ਬਦਮਾਸ਼ ਨਾਲ ਲੜੇਗਾ।
ਨਾ ਬਾਈ ਨਾ, ਮੈਂ ਨਹੀਂ ਲੜਦਾ। ਉਹ ਭਰਾ ਯਾਰ ਆਪਣਾ, ਮੈਂ ਨਹੀਂ ਲੜਦਾਗਾ, ਭਰਾ ਮੇਰਾ ਤਾਂ
ਉਹ ਜਾ ਪਤੰਦਰਾ, ਤੂੰ ਤਾਂ ਮੌਕੇ ਤੇ ਹੀ ਬਦਲ ਗਿਆ,
ਹਾਂ ਕਿਵੇਂ ਆਇਆ?
ਯਾਰ। ਮੈਂ ਤਾਂ ਚੱਲਿਆ,
ਤੂੰ ਤਾਂ ਮੌਕੇ ਤੇ ਹੀ ਬਦਲ ਗਿਆ।
ਆਇਆ ਤੂੰ ਵੀ ਆਇਆ,
ਮੇਰਾ ਭਰਾ, ਮੈਂ ਚੱਲਿਆ।
ਉਹ ਨਾ ਭਰਾਵਾ, ਉਹ ਨਹੀਂ ਬਾਈ ਯਾਰ, ਇਹਦਾ ਥਾਂ ਤੇ ਹੀ ਬਦਲ ਗਿਆ ਯਾਰ, ਗਦਾਰ
ਆਇਆ
ਉਹ ਮੇਰਾ ਭਰਾ
ਨਿਕਲੇ ਮੇਰੇ ਤਾਂ।
ਆਇਆ
ਯਾਰ, ਮੈਂ ਕਿਉਂ ਲੜਾਂ?
ਇੱਕ ਮਈ ਬੁਲਾਉਣ ਨੂੰ ਚੱਕ ਲਿਆ ਨਾਲ, ਉਹ ਇਹ ਵੀ ਲੰਘ ਗਿਆ ਢੇੜ।
ਤੂੰ ਵੀ ਆਇਆ, ਆਇਆ।
ਯਾਰ ਬਾਈ ਮੈਂ ਚੱਲਿਆ।
ਉਹ ਚੱਲਿਆ ਕਿੱਥੇ ਆ? ਆਇਆ ਵੇਖ ਲੈਨੇ ਆ ਕੀ ਪਰਖਦਾ ਸੀ।
ਉਹ ਯਾਰ ਮੈਂ ਤਾਂ ਉਹਦੇ ਬੇਲੀਆਂ ਨੂੰ ਪਰਖਦਾ ਸੀ। ਉਹ ਮੈਂ ਤਾਂ ਵੈਸੇ ਹੀ ਪਰਖਦਾ ਸੀ, ਮੈਂ ਕਿਹਾ ਚੱਲ 10 ਮਿੰਟ ਮਖੌਲ ਹੀ ਕਰ ਲਈਏ।
ਆ ਵੇਖ ਲੈਨੇ ਆ ਕੀ ਆਂਦਾ ਸੀ।
ਉਹ ਨਹੀਂ ਨਹੀਂ ਬਾਈ ਮੈਂ ਚੱਲਿਆ ਯਾਰ।
ਟਾਈਮ ਟੂਮ ਦੀ ਗੱਲ ਜੀ ਕਰਦਾ ਸੀ, ਹੈਂ?
ਉਹ ਨਹੀਂ ਨਹੀਂ ਵੀਰੇ, ਮੈਂ ਮਜ਼ਾਕ ਕਰਦਾ ਸੀ ਯਾਰ, ਮੈਂ ਬੇਲੀਆਂ ਨੂੰ ਪਰਖਦਾ ਸੀ, ਮਜ਼ਾਕ ਕਰਨਾ ਸੀ ਤੇਰੇ ਨਾਲ।
ਅੱਛਾ,
ਹਾਂ ਹਾਂ ਚੰਗਾ।
ਸ਼ੁਕਰ ਆ ਜੱਲੀਆ ਬਚ ਗਿਆ। ਅੱਜ ਤਾਂ ਰਗੜਦਾ ਸੀ ਇਹਨਾਂ ਨੇ, ਦਲੇਰੀ ਵਿਖਾ ਗਿਆ ਮੌਕੇ ਤੇ। ਭੱਜ ਲਾ।
ਉਹ ਰੋਕਾ ਰੋਕਾ ਭੱਜਿਆ ਹੀ ਜਾਂਦਾ।
ਪੰਗਾ ਪਾ ਲਿਆ ਸੀ ਪਤੰਦਰ ਦੇ। ਉਹ ਕੀ ਆ, ਕੀ ਆ?
ਤੂੰ ਤਾਂ ਕੰਜਰ ਦਾ ਮੋਕ ਮਾਰਿਆ ਆ ਉੱਥੇ।
ਉਹ ਕਾਹਦੀ ਮੋਕ ਭਰਾਵਾ, ਤੈਨੂੰ ਨਹੀਂ ਪਤਾ ਗੱਲ ਦਾ ਪੂਰੀ ਦਾ।
ਕਿਹੜੀ ਪੂਰੀ ਗੱਲ?
ਉਹ ਭਰਾਵਾ, ਉਹਨੂੰ ਮੇਰੀ ਦੁੱਖ ਦੀ ਰਗ ਪਤਾ, ਉਹਨੇ ਤਾਂ ਉੱਥੇ ਤਾਂ।
ਉਹ ਬੋਕੀ ਵਾਲੀ ਗੱਲ ਕਿਹੜੀ ਆ?
ਓ ਯਾਰ ਨਾ ਯਾਰ ਬਾਈ ਯਾਰ, ਕਾਹਤੋਂ ਮਜ਼ਾਕ ਉਡਾਉਣਾ ਯਾਰ?
ਤਾਂ ਵੀ ਕਿਹੜੀ ਆ ਬੋਕੀ ਵਾਲੀ ਗੱਲ?
ਉਹਨੂੰ ਦੁੱਖ ਦੀ ਰਗ ਦਾ ਪਤਾ ਸੀ, ਉੱਥੇ ਹੱਥ ਧਰ ਲਿਆ ਸੀ ਬਾਈ ਉਹਨੇ।
ਉਹ ਪਿਛਲੀ ਵਾਰੀ ਤਾਂ ਆਪਾਂ ਉਹਨੂੰ ਕਣਕ ਵੇਚਦੀ ਨਿਗਾਹ ਆਇਆ।
ਓਏ ਉਦੋਂ ਗੱਲ ਹੋਰ ਸੀ, ਉਦੋਂ ਪਤਾ ਨਹੀਂ ਸੀ ਉਹਨੂੰ।
ਓਏ ਹੁਣ ਮੇਰੇ ਨਾਲ ਬੋਲਦਾ ਖਾਂ, ਉਹਦੀ ਮਜਾਲ ਕੀ ਸੀ?
ਉਹ ਮੈਂ ਨਹੀਂ ਬੋਲਦਾ ਯਾਰ।
ਹੁਣ ਵੀ ਰੂੜੀਆਂ ਲੰਘਾਉਣਾ ਸੱਪ ਉਹਨੂੰ।
ਉਹ ਨਹੀਂ ਨਹੀਂ, ਮੈਂ ਨਹੀਂ ਬੋਲਦਾ ਹੁਣ ਉਹਦੇ ਨਾਲ। ਉਹ ਨਹੀਂ ਉਹ ਭਰਾਵਾ, ਮੈਂ ਨਹੀਂ ਲੜਦਾ ਉਹਦੇ ਨਾਲ, ਤੂੰ ਲੜ ਲਈ ਲੜਨਾ ਤਾਂ।
ਉਹ ਸਾਲੇ ਦੋਨੇ ਹੀ ਸੜਕ ਲਵੇੜ ਆਏ, ਇੱਕ ਉਹਨੂੰ ਮੁਸ਼ਕ ਦੇ ਘਰ ਨੂੰ ਨਾਲ ਚੱਕੀ ਫਿਰਦਾ। ਉਹ ਚੰਗਾ ਚੰਗਾ, ਉਹ ਮੈਂ ਤਾਂ ਆਖਿਆ ਤੈਨੂੰ ਨਾਲ ਲੈ ਕੇ ਜਾਨਾ, ਤੂੰ ਤਾਂ ਪਤੰਦਰਾ ਜਮਾਂ ਹੀ ਮੋਕ ਮਾਰਿਆ।